ਡੇਰਾਬੱਸੀ ਦੇ ਪਿੰਡ ਇਬ੍ਰਾਹਿਮਪੁਰ ਵਿਖੇ ਹੋਲੀ ਵਾਲੇ ਦਿਨ ਛੋਟੇ ਬੱਚੇ ਨੂੰ ਰੰਗ ਲਗਾਉਣ ਦੇ ਚਲਦਿਆਂ ਮਾਹੌਲ ਤਣਾਅਪੂਰਨ ਹੋ ਗਿਆ ਸੀ। ਗੱਲ ਇੰਨੀ ਵੱਧ ਗਈ ਸੀ ਕਿ ਪਿੰਡ 'ਚ ਡੰਡੇ ਸੋਟੇ ਖੜਕ ਗਏ। ਇਸੇ ਦੌਰਾਨ ਲੜਾਈ ਝਗੜਾ ਛਡਾਉਣ ਗਿਆ ਪੰਚ ਦਾ ਪਤੀ ਵੀ ਆਪਣਾ ਹੱਥ ਤੁੜਵਾ ਬੈਠਾ। ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਫਿਲਹਾਲ ਥਾਣਾ ਮੁਖੀ ਮਨਦੀਪ ਸਿੰਘ ਦੱਸਿਆ ਕਿ ਜ਼ਖਮੀਆਂ ਦੇ ਬਿਆਨ ਦਰਜ ਕਰਕੇ ਜਾਂਚ ਕੀਤੀ ਜਾਵੇਗੀ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਕੁਲਵੰਤ ਕੌਰ ਹੈ ਜੀ।
ਅੱਛਾ, ਕਿਹੜੇ ਪਿੰਡ ਦੇ ਹੋ?
ਬ੍ਰਹਮਪੁਰੇ ਦੇ ਹਾਂ ਜੀ।
ਅੱਛਾ, ਕੀ ਗੱਲਬਾਤ ਹੋਈ ਸੀ?
ਗੱਲਬਾਤ ਹੈ ਜੀ, ਮੇਰੇ ਘਰ ਆਦਮੀ ਮੇਰਾ ਕੋਈ ਨਹੀਂ ਹੈ ਜੀ, ਮੇਰਾ ਆਦਮੀ ਨਹੀਂ ਹੈ ਸਿਰ ਪਰ। ਮੇਰਾ ਛੋਟਾ ਜਿਹਾ ਪੁੱਤ ਹੈ ਜੀ ਚਾਰ ਸਾਲ ਕਾ, ਉਸਕੇ ਉੱਪਰ ਰੰਗ ਲਾਇਆ ਉਹਨੇ। ਸਵੇਰੀ ਪਹਿਲਾਂ ਦੁੱਧ ਲੈਣ ਗਏ, ਰੰਗ ਲਾਇਆ। ਚਲ ਮੇਰੇ ਮੁੰਡੇ ਨੇ ਉਹਨੂੰ ਕਹਿ ਦਿਆ ਵੀ ਰੰਗ ਨਾ ਲਾਓ, ਵੀ ਇਹਨੂੰ ਅਲਰਜੀ ਹੋਈ ਵੀ ਹੈ। ਦੁਬਾਰਾ ਆ ਕੇ ਫੇਰ ਲਾਣ ਲੱਗ ਗਏ। ਮੇਰਾ ਮੁੰਡਾ ਵੀ ਉੱਠ ਕੇ ਅੰਦਰ ਚਲੇ ਗਿਆ, ਮੇਰੇ ਜੇਠ ਦਾ ਮੁੰਡਾ ਉਹ ਵੀ ਉੱਠ ਕੇ ਅੰਦਰ ਚਲੇ ਗਿਆ। ਇਹਨਾਂ ਨੇ ਨਾ ਜੀ ਉਸ ਮੁੰਡਾ ਉਹ ਗੇਟ 'ਮੇ ਫਸ ਕੇ ਗਿਰ ਗਿਆ, ਉਹਕੇ ਦੋਏ ਦੰਦ ਮੂੰਹ ਕੇ ਵਿੱਚ ਵੜ ਗਏ ਛੋਟੇ ਜਿਹੇ ਬੱਚੇ ਕੇ। ਉਹ ਮੇਰੇ ਮੁੰਡੇ ਨੇ ਦੇਖਿਆ ਵੀ ਕਿ ਖੂਨ ਨਿਕਲਿਆ ਤਾਂ ਉਹਨੇ ਉਹਕੇ ਦੋ ਥੱਪੜ ਲਾ ਦਿਏ ਜੀ। ਫਿਰ ਉਸ ਤੋਂ ਬਾਅਦ ਉਸਕਾ ਮੁੰਡੇ ਦਾ ਦਾਦਾ ਲਗੇ ਤਾਂ ਬਾਪ ਕਾ ਚਾਚਾ ਯਾਨੀ ਉਹ ਮੇਰੇ ਘਰ ਆਇਆ, ਹੱਥੋਂ ਪਾਈ ਕਰੀ, ਗਾਲਾਂ ਕੱਢੀਆਂ ਉਹਨੇ, ਮੇਰੇ ਕੱਪੜੇ ਤੱਕ ਪਾੜੇ ਉਹਨੇ, ਇੱਜ਼ਤ ਲੁੱਟੀ ਮੇਰੀ। ਇੱਜ਼ਤ ਲੁੱਟ ਮੈਨੂੰ ਹੈਗਾ ਵੀ ਬਾਹਰ ਨਿਕਲ ਜਾ, ਮੈਂ ਤੇਰੀ ਇੱਜ਼ਤ ਲੁੱਟਣੀ ਹੈ। ਫਿਰ ਉਸ ਤੋਂ ਬਾਅਦ ਮੁੰਡਾ ਆਇਆ ਉਹਨਾਂ ਕਾ, ਉਹਨੇ ਮੈਨੂੰ ਬਹੁਤ ਭੈਣਾ ਮਾਇਆ ਕੀ ਗਾਲਾਂ ਕੱਢੇ। ਮੈਂ ਕਿਹਾ ਗਾਲਾਂ ਨਾ ਕੱਢ, ਹਮੇਂ ਸਭ ਉਹ ਹੈ ਵੀ ਤਾਂ ਸਹਿਮਤ ਹੋ ਜਾਓ ਬਾਈ, ਗਾਲਾਂ ਨਾ ਕੱਢੇ। ਮੈंने ਆਪਣਾ ਮੁੰਡਾ ਝਿੜਕ ਦਿਆ, ਠੀਕ ਹੈ ਜੀ। ਇਹ ਉਹਨਾਂ ਨੇ ਮੈਨੂੰ ਹੱਥੋਂ ਪਾਈ ਕਰੀ ਹੈ ਜੀ ਮੇਰੀ ਗੱਲ, ਮੇਰੇ ਸਿਰ ਮਾ ਉਹਨੇ ਮੁੱਕਾ ਮਾਰਿਆ ਤੈੜ ਦੇਗਾ।
ਫਿਰ ਉਸ ਤੋਂ ਬਾਅਦ ਮੈਂ ਜੋ ਵੀ ਮੈਂ ਮੁੰਡੇ ਲੈ ਕੇ ਆਈ।
ਮੈਂ ਢਾਈ ਵਜੇ ਕੇ ਕਰੀਬ ਮੇਰੇ ਮੁੰਡਾ ਜਵਾਈ ਮੇਰਾ ਅੰਦਰ ਬੈਠੇ ਰੋਟੀ ਖਾ ਰਹੇ ਤੇ ਦੋ ਕੀ ਗੱਲ ਹੋਰ ਬੰਦੇ ਤੇ ਰੋਟੀ ਖਾ ਰਹੇ, ਮਾਨੂੰ ਕੋਈ ਪਤਾ ਨਹੀਂ। ਇਹਨਾਂ ਨੇ ਮਾਰਾ ਬਾਹਰ ਕਾ ਕੁੰਡਾ ਲਾ ਦਿਆ, ਇਹਨੇ ਵੀ ਅੰਦਰ ਬੰਦ ਕਰ दिए ਤੇ ਜੀ ਪੜੋਸੀ ਮੇਰੇ। ਫਿਰ ਉਹਨਾਂ ਨੇ ਜੀ ਗੁੰਡਾਗਰਦੀ ਮਾ ਪੰਚਾਇਤ ਕੇ ਬੰਦੇ ਕਾ ਹੱਥ ਵਰ ਮਾਰੀ, ਮੇਰੇ ਜੇਠ ਕੇ ਪੁੱਤੇ ਕਾ ਜੀ ਸਿਰ ਮਾ ਮਾਰੀ ਉਹਨਾਂ ਨੇ।
ਅੱਛਾ, ਇਹਦੇ ਬਾਰੇ ਕੋਈ ਕੰਪਲੇਂਟ ਪ੍ਰਸ਼ਾਸਨ ਨੂੰ ਦਿੱਤੀ ਤੁਸੀਂ ਥਾਣੇ 'ਚ?
ਇਹਨਾਂ ਨੇ ਕਰੀ ਹੈ ਜੀ, ਮੈਂ ਤਾਂ ਉਰੇ ਪਈ, ਮੈਨੂੰ ਉਹ ਕੋਈ ਪਤਾ ਨਹੀਂ ਹੈ ਜੀ।
ਉਹ ਕਹਿੰਦੇ ਵੀ ਸਵੇਰੇ ਆਉਂਗੇ ਜੀ, ਮਤਲਬ ਸਵੇਰੇ।
ਅੱਛਾ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਜੀ ਫੈਸਲਾ ਨਹੀਂ ਕਰਨਾ ਚਾਹੁੰਦੀ।
ਉਹੀ ਹੈ ਵੀ ਸਾਨੂੰ ਇਨਸਾਫ
ਇਹ ਵੀ ਅੱਜ ਹਮੇ ਫੈਸਲਾ ਕਰਨਗੇ ਜੀ, ਕੱਲੋਂ ਨੇ ਹੋਰ ਕੇ ਪਰ ਵੀ ਇਹ ਪਿੰਡ ਮਾ ਗੁੰਡੇ ਆ ਜੀ, ਲੜਾਈ ਹਰੇਕ ਗੱਲ ਕਰ ਰਹੇ ਆ ਜੀ, ਹਫਤੇ ਬਾਅਦ ਵੀ ਕਰ ਲੈਣੇ, ਪੰਦਰਾਂ ਦਿਨ ਬਾਅਦ ਵੀ ਕਰਾਂ ਨੇ ਲੜਾਈ ਹਰੇਕ ਬੰਦੇ ਗੱਲ ਕਰ ਰਹੇ, ਹਮੇ ਨਹੀਂ ਜੀ ਫੈਸਲਾ ਕਰਦੇ।
ਉਹਨਾਂ ਨੇ ਮੁੰਡੇ ਨੇ ਘਰ ਤੇ ਬਾਹਰ ਨਹੀਂ ਜਾਣਾ ਜੀ। ਜੇ ਬੰਦੇ ਅੱਜ ਪਿੰਡ ਮਾ ਘਰਾਂ ਵੜ ਕੇ ਆਏ ਤਾਂ ਦੱਸ ਸਕਦਾ ਜੀ।
ਕੱਲੋਂ ਜੀ ਮੇਰੇ ਘਰਾਂ ਫੇਰ ਉਹ ਆਂਦਾ ਡੇਰਾ ਬਸੀ ਨੂੰ ਡਿਊਟੀ ਕਰਨ, ਉਹਨਾਂ ਨੇ ਕਿਹਾ ਵੀ ਤੂੰ ਕੱਲ ਨੂੰ ਆ ਜਾ, ਤੈਨੂੰ ਕੱਲ ਨੂੰ ਉੱਥੇ ਦੇਖेंगे ਜੀ ਹਮੇ। ਮੈਂ ਉਹਨੂੰ ਐ ਕਿਹਾ ਵੀ ਥਮੇ ਉੱਥੇ ਕੱਲ ਨੂੰ ਦੇਖਾਂ ਤਾਂ ਮੈਂ ਮੇਰੇ ਸਾਹਮਣੇ ਦੇਖ ਲੈ, ਜੋ ਮਾਰ ਕੇ ਗਿਰेंगे ਮੇਰੇ ਸਾਹਮਣੇ ਹੀ ਮਰੇਗਾ ਮੇਰਾ, ਮੇਰੀ ਅੱਖਾਂ ਦੇ ਸਾਹਮਣੇ। ਵੀ ਥਮੇ ਕੱਲੋਂ ਤਾਂ ਮੈਨੂੰ ਕਿਆ ਪਤਾ ਜੇ ਕਿਸੇ ਹੋਰ ਨਾਲ ਮਾਰ ਦਿਆ, ਮੈਂ ਤਾਂ ਥਾਰੇ ਪਰ ਇਲੈਕਸ਼ਨ ਲਾ ਦਿਆਂਗੀ। ਮੈਂ ਤਾਂ ਹਾਲੀ ਨੂੰ ਉਹ ਕਰ ਰਹੀ, ਚੁੱਪ ਕਰਾ ਰਹੀ, ਮੈਂ ਚੁੱਪ ਨਹੀਂ ਕਰ ਰਹੀ ਤੀ ਜੀ।
क्या नाम है?
ਸੁਰਜੀਤ ਸਿੰਘ ਹੈ ਜੀ।
क्या नाम है?
ਸੁਰਜੀਤ ਸਿੰਘ।
कहाँ रहा?
ਬ੍ਰਹਮਪੁਰਾ ਪਿੰਡ।
क्या ਹੋਇਆ ਥਾ ਅੱਜ?
ਲੜਾਈ ਹੋ ਗਈ ਉਹ ਤਾਂ ਪਿੰਡ ਮਾ ਛੁਡਵਾਉਣ ਲੱਗੇ ਆ, ਬਾਹਰ ਕੇ ਬੰਦੇ ਨੇ ਲਗਾ ਡੰਡਾ ਮਾਰਿਆ ਸਿਰ ਮਾ।
ਕਹਾਂ ਸੱਟ ਵਜੀ?
ਸਿਰ ਮਾ ਜੀ।
ਕਿੰਨੇ ਟਾਂਕੇ ਲੱਗੇ?
ਟਾਂਕੇ ਛੇ ਟਾਂਕੇ ਲੱਗੇ ਜੀ।
ਛੇ ਟਾਂਕੇ ਲੱਗੇ।
ਹਾਂਜੀ,
ਲੜਾਈ ਕਿਸ ਹੋਈ ਥੀ? ਕਿਹੜੇ ਕਹਾਂ ਦੇ ਬੰਦੇ ਥੇ?
ਬਾਹਰ ਕੇ ਬੰਦੇ ਸੀ, ਲੜਾਈ ਤਾਂ ਪਿੰਡ ਕੇ ਵਿੱਚ ਦੀ ਜੀ।
ਹੂੰ ਮਾਰਿਆ ਕਿੰਨੇ?
ਪਿੰਡ ਕੇ ਬਾਹਰ ਕੇ ਬੰਦੇ ਨੇ ਮਾਰਿਆ ਜੀ।
ਅੱਛਾ, ਬੰਦਾ ਪਤਾ ਕੌਣ ਹੈ?
ਨਾ, ਬੰਦਾ ਤਾਂ ਨਹੀਂ ਪਤਾ।
ਕੀ ਨਾਮ ਹੈ ਬਾਈ ਜੀ?
ਗੁਰਮੇਲ ਸਿੰਘ ਹੈ ਜੀ।
ਉੱਚੀ ਬੋਲੋ। ਕੀ ਨਾਮ ਹੈ?
ਗੁਰਮੇ ਗੁਰਮੇਲ ਸਿੰਘ ਹੈ।
ਕੀ ਹੋਇਆ ਅੱਜ ਬਾਈ ਜੀ?
ਅੱਜ ਹੀ ਉੱਤੇ ਨਾ ਹੋਲੀ ਖੇਡਦੇ ਬੱਚੇ ਕਰਕੇ ਨਾ ਕਿਸੇ ਨੇ ਉਹਦੇ ਥੱਪੜ ਮਾਰਤਾ ਤੇ ਆਪਣੇ ਬੰਦੇ ਚਲ ਉਹ ਅੰਦਰ ਬਾੜਤੇ ਵੀ ਆਪਾਂ ਕਾਹਨੂੰ ਲੜਨਾ ਹੈ, ਵੀ ਆਪਾਂ ਛਡਾਣ ਗਏ ਆ। ਛਡਾਣ ਦੇ ਉਹਨਾਂ ਨੇ ਦਾਰੂ ਪੀ ਕੇ ਆਏ ਬੰਦੇ ਬਾਹਰ ਤੇ ਬੁਲਾਏ ਉਹਨਾਂ ਨੇ ਪਿੰਡ ਦੇ ਨੇ। ਤਾਂ ਬ੍ਰਹਮਪੁਰਾ ਪਿੰਡ ਹੈ ਜੀ ਆਪਣਾ।
ਕਿਹੜੇ ਪਿੰਡ ਦੇ ਤੁਸੀਂ? ਬ੍ਰਹਮਪੁਰਾ ਪਿੰਡ ਦੇ। ਤੁਸੀਂ ਪੰਚ ਮੈਂਬਰ ਹੋ ਕੀ ਹੋ?
ਹਾਂਜੀ, ਪੰਜ ਮੈਂਬਰ ਹੈ ਜੀ। ਮੈਂ ਮੈਂ ਤਾਂ ਜੀ ਘਰ ਸ਼ਿਫਟ ਕਰਦੇ ਜੀ ਆਪਣਾ, ਦੂਜੇ ਕਮਰੇ ਦੇ ਰੂਮ ਸ਼ਿਫਟ ਕਰਦੇ ਜੀ, ਘਰ ਦਾ ਕੰਮ ਲਾਣਾ, ਮਿਸਤਰੀ ਲਾਣਾ ਹੈ।
ਅੱਛਾ ਜੀ।
ਤਾਂ ਇਸ ਕਰਕੇ ਆਪਾਂ ਨਾ ਰੌਲਾ ਪੈਂਦਾ ਦਿਖਿਆ, ਆਪਾਂ ਗਏ ਵੀ ਕਾਹਨੂੰ ਛਡਾ ਦਈਏ, ਚੱਲ ਵੀ ਜ਼ਿਆਦਾ ਵੱਧਦਾ ਨਾ ਵਧੇ। ਤਾਂ ਮੈਂ ਗਿਆ, ਮੈਂ ਹੱਥ ਉਹਨੂੰ ਛਡਾਇਆ, ਉਹਨੇ ਡੰਡਾ ਮਾਰਿਆ ਉਹਦੇ ਤੇ, ਮੈਂ ਆਪਣੇ ਹੱਥ ਮੂਹਰੇ ਕਰ ਲਿਆ।
ਤੁਹਾਡੇ ਹੱਥ ਤੇ ਕਿਤੇ ਸੱਟ ਵੱਜੀ ਹੈ?
ਮੇਰੇ ਹੱਥ ਜੀ, ਹੱਥ ਫ੍ਰੈਕਚਰ ਹੋ ਗਿਆ ਜੀ ਉਰੇ ਨਾ ਉਂਗਲੀ 'ਚ ਤੇ ਟਾਂਕੇ ਲੱਗੇ ਆ ਅੱਠ ਦਸ।
ਅੱਛਾ ਜੀ, ਫ੍ਰੈਕਚਰ ਹੈ?
ਹਾਂਜੀ ਹਾਂਜੀ, ਫ੍ਰੈਕਚਰ ਹੈ ਜੀ।
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਮੇਰਾ ਨਾਮ ਅਤਰ ਸਿੰਘ ਹੈ ਜੀ।
ਕੀ ਹੋਇਆ ਸੀ ਅੱਜ ਬਾਬਾ ਜੀ?
ਮੈਂ ਤਾਂ ਜੀ ਆਪਣੇ ਅਹ, ਘਰ ਸੀਗਾ, ਉੱਥੇ ਸ਼ਿਫਟ ਕਰ ਰਹੇ ਸੀਗੇ ਬੱਚਾ, ਇਹ ਵੀ ਬੱਚਾ ਗੁਰਮੇਲ ਸਿੰਘ ਸ਼ਿਫਟ ਕਰ ਰਿਹਾ ਸੀਗਾ।
ਇਹ ਤੁਹਾਡਾ ਮੁੰਡਾ ਹੈ ਜੀ?
ਤੇ ਹਾਂ, ਮੇਰਾ ਮੁੰਡਾ ਹੈ ਜੀ, ਲੜਕਾ ਮੇਰਾ ਛੋਟਾ। ਤੇ ਇਹ ਜਦੋਂ ਪਿੰਡ ਦੇ ਵਿੱਚ ਲੌਸਮੈਂਟ ਹੋਈ, ਅਚਾਨਕ ਹੀ ਅਟੈਕ ਕਰਤਾ ਕਿਸੇ ਘਰ ਦੇ ਉੱਤੇ, ਬਹੁਤ ਪੰਦਰਾਂ ਬੰਦਿਆਂ ਨੇ ਆ ਕੇ, ਤੇ ਮੈਨੂੰ ਪਤਾ ਲੱਗਿਆ ਤੇ ਮੈਂ ਵੀ ਉੱਥੇ ਚਲਿਆ ਗਿਆ। ਜਦੋਂ ਇਹਨੇ ਛੁਡਵਾਉਣ ਲੱਗਿਆ ਤੇ ਬਹੁਤ ਬੰਦੇ ਅਮ, ਹੋਣ ਕਾਰਨ ਇਹ ਤੇ ਬਸ ਤੋਂ ਬਾਹਰ ਹੋ ਗਿਆ ਕੰਮ, ਤੇ ਇਹ ਰੋਕਣ ਲੱਗਿਆ ਤੇ ਇਹਦੇ ਹੱਥ ਤੇ ਉਹਨਾਂ ਨੇ ਕੋਈ ਤਿੱਖੀ ਚੀਜ਼ ਮਾਰੀ।
ਕਿਸੇ ਹੋਰ ਦੇ ਵੀ ਸੱਟ ਲੱਗੀ ਅੰਕਲ ਜੀ?
ਹਾਂਜੀ ਹਾਂਜੀ, ਦੂਜੇ ਬੰਦ ਬੰਦ- ਮੁੰਡੇ ਦੇ ਲੱਗਿਆ ਸਿਰ ਦੇ ਵਿੱਚ।
ਕੀ ਲੱਗਿਆ ਉਹਦੇ?
ਪਤਾ ਨਹੀਂ ਕੀ ਕੀ ਮਾਰਿਆ ਉਹਨਾਂ ਨੇ, ਉਹ ਤੋਂ ਬਹੁਤ ਸ਼ਸਤਰ ਲੈ ਰਹੇ ਸੀ।
ਅੱਛਾ, ਕਿੱਥੇ ਦੇ ਬੰਦੇ ਸੀ ਉਹ?
ਹਾਂਜੀ, ਉਹ ਨਾ ਜੀ ਕੁਛ ਪਿੰਡ ਦੇ ਨੇ ਜੀ, ਉਹਨਾਂ ਤੋਂ ਪਤਾ ਲੱਗੇਗਾ।
ਕੁਛ ਪਿੰਡ ਦੇ ਸੀ, ਕਿੱਥੇ ਦੇ?
ਤੇ ਪਹਿਲੇ ਪਿੰਡ ਦੇ ਨਾਲ ਲੜਾਈ ਹੋਈ ਤੇ ਫਿਰ ਉਹ ਬਾਹਰ ਤੋਂ ਬੰਦੇ, ਅਣਪਛਾਤੇ ਬੰਦੇ ਆਏ ਆ ਜੀ।